ਵੀਰ ਜੀ, ਦੇਖ ਰਹੇ ਆ ਕਿ ਇੰਨੀ ਗਰਮੀ ਹੈ ਇੱਥੇ, ਪਸੀਨੋ ਪਸੀਨੀ ਹੋਇਆ ਪਿਆ ਹਰ ਇੱਕ ਜਣਾ, ਫਿਰ ਵੀ ਇੰਨੀ ਸੰਗਤ ਇੱਥੇ ਪਹੁੰਚਦੀ ਹੈ, ਕੀ ਸ਼ਰਧਾ ਇੱਥੋਂ ਦੀ?
ਵਾਹਿਗੁਰੂ, ਸਭ ਨਾਲ ਪਹਿਲੇ ਸਾਰੀ ਸੰਗਤ ਨੂੰ ਗੁਰੂ ਪਿਆਰੀ ਸਾਧ ਸੰਗਤ waheguru ji ਕਾ ਖਾਲਸਾ, waheguru ji ਕੀ ਫਤਿਹ। ਅੱਜ ਬੁੱਧਵਾਰ ਦਾ ਦਿਨ, ਧੰਨ ਧੰਨ ਬਾਬਾ ਦੀਪ ਸਿੰਘ ਦਾ ਅੱਜ ਦਿਨ ਹੈ ਜੀ, ਚੁਪਹਿਰਾ ਸਾਹਿਬ ਜੋ ਲੁਧਿਆਣਾ ਵਿਖੇ ਸਾਰੀ ਸੰਗਤ ਰਲ ਮਿਲ ਕੇ ਸ਼ਹਿਰ ਨਿਵਾਸੀ ਸਾਰੇ ਮਨਾ ਰਹੇ ਨੇ ਜੀ। ਇਹ ਸਭ ਗੁਰੂ ਦਾ ਪਿਆਰ ਹੈ ਜੀ। ਇਹ ਗੁਰੂ ਦੀ ਸੰਗਤ ਹੈ ਜੋ ਗੁਰੂ ਦੀ ਗੋਦ ਵਿੱਚ ਬੈਠੀ ਹੈ। ਆਪਾਂ ਨੂੰ ਘਰੇ ਗਰਮੀ ਲੱਗ ਸਕਦੀ ਹੈ, ਪਰ ਗੁਰੂ ਦੀ ਗੋਦ ਵਿੱਚ ਗਰਮੀ ਨਹੀਂ ਲੱਗ ਸਕਦੀ। ਭਾਵੇਂ 46 ਡਿਗਰੀ ਤਾਪਮਾਨ ਹੈ, ਚਾਹੇ 48 ਜਾਂ ਭਾਵੇਂ ਕੱਲ੍ਹ ਨੂੰ 50 ਵੀ ਹੋ ਜਾਏਗਾ, ਐਦੂ ਵੱਧ ਤੁਹਾਨੂੰ ਰਸ਼ ਮਿਲੇਗਾ, ਐਦੂ ਘੱਟ ਰਸ਼ ਨਹੀਂ ਮਿਲੇਗਾ। ਇਹ ਗੁਰੂ ਦਾ ਪਿਆਰ ਹੈ, ਗੁਰੂ ਦੀ ਸੰਗਤ ਹੈ ਜੀ, ਸ਼ਰਧਾ ਹੈ ਜੀ।
ਇੱਥੇ ਸੁਣਿਆ ਹੈ ਕਿ ਇੱਥੇ ਜਿਹੜੀ ਕਿਸੇ ਦੀ ਕੋਈ ਮੁਰਾਦ ਹੁੰਦੀ ਹੈ ਉਹ ਪੂਰੀ ਹੁੰਦੀ ਹੈ, ਸੱਚ ਹੈ ਗੱਲ ਇਹ?
ਇਹ ਬਿਲਕੁਲ 101% ਸੱਚ ਹੈ ਜੀ। ਜੋ ਕੁਝ ਡਾਕਟਰ ਨਹੀਂ ਕਰ ਸਕਦੇ, ਜੋ ਕੁਝ ਵੱਡੇ ਵੱਡੇ ਵਿਗਿਆਨਿਕ ਨਹੀਂ ਕਰ ਸਕਦੇ, ਉਹ ਬਾਬਾ ਦੀਪ ਸਿੰਘ ਆਣ ਕੇ ਇੱਥੇ ਕਰ ਦਿੰਦਾ ਹੈ। ਬਹੁਤ ਦੂਰੋਂ ਜਿਹੜਾ ਵਿਦੇਸ਼ਾਂ ਚੋਂ, ਸ਼ਹਿਰਾਂ ਚੋਂ, ਕਈ ਕਈ ਇਲਾਕਿਆਂ ਚੋਂ ਜਿਹੜੀ ਸੰਗਤ ਜਿਨ੍ਹਾਂ ਦੇ ਕਈ ਕਈ ਕੈਂਸਰ ਠੀਕ ਨਹੀਂ ਹੁੰਦੇ, ਜਿਨ੍ਹਾਂ ਦੇ ਡਾਕਟਰ ਜਵਾਬ ਦੇ ਚੁੱਕੇ ਨੇ, ਉਹ ਇਹ ਸਭ ਤੋਂ ਵੱਡਾ ਡਾਕਟਰ ਹੈ ਜਿਹਦੇ ਘਰ ਹਮੇਸ਼ਾ 24 ਘੰਟੇ ਤੁਸੀਂ ਜਦੋਂ ਵੀ ਆਓਗੇ ਤੁਹਾਨੂੰ ਇੱਥੇ ਹਮੇਸ਼ਾ ਰਸ਼ ਮਿਲੇਗਾ ਜੀ। ਤੇ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਸ਼ਰਧਾ ਹੈ ਜੀ ਇੱਥੇ।
ਅੱਖੀਂ ਤੁਹਾਡਾ ਦੇਖਿਆ ਕੋਈ ਹੈਗਾ ਇਦਾਂ ਦਾ ਇਨਸੀਡੈਂਟ ਕਿ ਜਿਹੜਾ ਬੰਦਾ ਕੋਈ ਬਿਮਾਰ ਸੀ ਬਹੁਤ ਜ਼ਿਆਦਾ, ਇੱਥੇ ਆ ਕੇ ਠੀਕ ਹੋਇਆ ਹੋਵੇ?
ਹਾਂਜੀ ਬਿਲਕੁਲ ਜੀ, ਇੱਥੇ ਕੈਂਸਰ ਵਾਲੇ ਬੰਦੇ ਬਹੁਤ ਜ਼ਿਆਦਾ ਠੀਕ, ਜਿਨ੍ਹਾਂ ਦੇ ਡਾਕਟਰਾਂ ਨੇ ਜਵਾਬ ਦਿੱਤੇ ਸੀ ਵੀ ਇੱਥੇ ਤੁਹਾਨੂੰ ਜਵਾਬ ਹੈ ਜੀ ਤੁਹਾਡਾ ਥੋੜੇ ਦਿਨ ਹੈ, ਉਹ ਇੱਥੇ ਆਣ ਕੇ ਬੁੱਧਵਾਰ ਨੂੰ ਚੁਪਹਿਰਾ ਕਰਦੇ ਨੇ ਆਪਣਾ ਪੂਰਾ ਚੁਪਹਿਰਾ, ਸਵੇਰ ਤੋਂ ਲੈ ਕੇ ਸਵੇਰੇ 12 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਜੋ ਚੁਪਹਿਰਾ ਸਾਹਿਬ ਲੱਗਦੇ ਨੇ, ਜਿਹੜਾ ਉਹਨਾਂ ਦੇ ਇੱਕ ਵੀ ਚਾਹੇ ਦੋ ਵੀ ਜਿੰਨੇ ਵੀ ਉਹ ਚੁਪਹਿਰੇ ਕਰਦੇ ਨੇ ਉਹਨਾਂ ਦੀ ਹਾਜ਼ਰੀ ਲੱਗ ਜਾਂਦੀ ਹੈ। ਜੋ ਵੀ ਉਹਨਾਂ ਦੀ ਸ਼ਰਧਾ, ਭਾਵਨਾ, ਦੁੱਖ ਸੁੱਖ ਬਾਬਾ ਦੀਪ ਸਿੰਘ ਕੋਲ ਖੜ ਕੇ ਸੁਣਦੇ ਨੇ ਜੀ, ਸਭ ਠੀਕ ਹੋ ਕੇ ਗਏ ਨੇ ਜੀ ਇੱਥੋਂ ਦੇ।
ਕਿੰਨਾ ਟਾਈਮ ਇੱਥੇ ਆਉਣਾ ਪੈਂਦਾ ਹੈ ਇਸ ਚੁਪਹਿਰਾ ਸਾਹਿਬ ਦੇ ਵਾਸਤੇ?
ਇਹ ਤੁਹਾਡੀ ਸ਼ਰਧਾ ਹੈ ਜੀ। ਜਦੋਂ ਤੁਸੀਂ ਇੱਥੇ ਪਹਿਲੀ ਗੱਲ ਤੇ ਜਿਹੜਾ ਵੀ ਬੰਦਾ ਠੀਕ ਹੋ ਗਿਆ ਉਹ ਪੱਕਾ ਹੀ ਸਮਝੋ ਲੱਗ ਗਿਆ ਜੀ। ਉਹ ਸਗੋਂ 4 ਬੰਦੇ ਕੀ 10 ਬੰਦੇ ਕੀ ਹੋਰਾਂ ਨੂੰ ਲੈ ਕੇ ਆਉਂਦੇ, ਸਾਰੀ ਗੁਰੂ ਦੀ ਸੰਗਤ ਹੈ ਜੀ, ਗੁਰੂ ਦਾ ਪਿਆਰ ਹੈ।
ਤੁਸੀਂ ਬਾਈ ਪ੍ਰੋਫੈਸ਼ਨ ਉਹਦਾ ਜੌਬ ਕਰਦੇ ਹੋ, ਕੰਮ ਕਰਦੇ ਹੋ ਆਪਣਾ,
ਮੇਰਾ ਆਪਣਾ ਬਿਜ਼ਨਸ ਹੈ ਜੀ, ਮੇਰੀ ਚੱਕੀ ਆਟੇ ਦੀ ਜੀ।
ਤੇ ਤੁਸੀਂ ਫਿਰ ਵੀ ਇੱਥੇ ਜਿਹੜੀ ਸੰਗਤ ਦੀ ਜੋੜੇ ਦੀ ਸੇਵਾ ਕਰ ਰਹੇ ਹੋ?
ਇਹ ਸਭ ਗੁਰੂ ਕਰਾਉਂਦਾ ਜੀ, ਅਸੀਂ ਨਹੀਂ ਕਰਦੇ ਜੀ। ਨਾ ਅਸੀਂ ਆਉਂਦੇ ਹਾਂ ਜੀ, ਨਾ ਅਸੀਂ ਹੁਣ ਸਾਡੇ ਕੋਲ ਕਈ ਕਈ ਵਾਰੀ ਨਾਗੇ ਹੋ ਜਾਂਦੇ ਨੇ, ਸਾਨੂੰ ਇੱਥੇ ਪੁੱਛਦੇ ਤੁਸੀਂ ਕਿਉਂ ਨਹੀਂ ਆਏ? ਮੈਂ ਕਿਹਾ ਗੁਰੂ ਦਾ ਹੁਕਮ ਹੈ ਜੀ, ਇਨਸਾਨ ਕਦੀ ਵੀ ਨਹੀਂ ਆ ਸਕਦਾ। ਜੋ ਆਪਾਂ ਕਹਿੰਦੇ ਆਪਾਂ ਕੱਲ ਜਾਣਾ ਵੈ, ਕੱਲ ਦਾ ਕੁਝ ਨਹੀਂ ਪਤਾ, ਇਹ ਸਭ ਬਾਬਾ ਦੀਪ ਸਿੰਘ ਨੂੰ ਪਤਾ, ਉਹ ਬੁਲਾਉਂਦੇ ਨੇ, ਉਹ ਸੇਵਾ ਕਰਾਉਂਦੇ ਨੇ, ਇਨਸਾਨ ਨਹੀਂ ਸੇਵਾ ਕਰਦਾ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦੇ ਆ?
ਮੈਨੂੰ ਇੱਥੇ ਆਉਂਦੇ ਨੇ ਘੱਟੋ ਘੱਟ ਜੀ 5 ਸਾਲ ਹੋ ਗਏ ਨੇ ਜੀ।
5 ਸਾਲ ਤੋਂ ਲਗਾਤਾਰ ਆ ਰਹੇ ਹੋ?
ਹਾਂਜੀ, ਲਗਾਤਾਰ ਜੀ।
ਸੋ ਇਹ ਤੁਸੀਂ ਦੇਖ ਸਕਦੇ ਹੋ ਸੰਗਤ ਦਾ ਪਿਆਰ ਬਾਬਾ ਦੀਪ ਸਿੰਘ ਜੀ ਪ੍ਰਤੀ। ਕਹਿੰਦੇ ਹਰ ਇੱਕ ਗੱਲ ਜਿਹੜੀ ਹੈ ਮਨ ਦੀ ਪੂਰੀ ਹੁੰਦੀ ਹੈ, ਜੋ ਡਾਕਟਰ ਨਹੀਂ ਠੀਕ ਕਰ ਸਕਦੇ ਉਹ ਇੱਥੇ ਆ ਕੇ ਲੋਕਾਂ ਦੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ। ਤੇ ਇੱਕ ਪਾਸੇ ਪਲਸਤਰ ਲੱਗਿਆ, ਤੁਸੀਂ ਦੂਜੀ ਹੱਥ ਨਾਲ ਜਿਹੜਾ ਪੱਖੀ ਝੱਲਦੇ ਪਏ ਹੋ, ਇੱਥੇ ਆ ਕੇ ਸੰਗਤ ਦੀ ਸੇਵਾ ਕਰ ਰਹੇ ਹੋ, ਕੀ ਭਾਵਨਾ ਤੁਹਾਡੀ?
ਬਸ ਜੀ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਆ, ਉਹਨਾਂ ਸਦਕੇ ਤੁਰੇ ਫਿਰਦੇ ਆ। ਇਹਦਾ ਤਾਂ ਪਤਾ ਹੀ ਨਹੀਂ ਲੱਗਦਾ ਸੱਟ ਤਾਂ ਵੱਜੀ ਹੋਈ ਹੈ, ਬਸ ਸੇਵਾ ਕਰੀਦੀ ਹੈ, ਬਸ ਹੋਈ ਹੈ।
ਇੰਨੀ ਗਰਮੀ ਆ, ਧੁੱਪ ਹੈ, ਪਸੀਨੋ ਪਸੀਨੀ ਹੋਏ ਪਏ ਨੇ ਸਾਰੇ ਜਣੇ, ਫਿਰ ਵੀ ਇੱਥੇ ਇੰਨੀ ਸੰਗਤ ਹੁੰਮ ਹੁਮਾ ਕੇ ਪਹੁੰਚਦੀ ਹੈ, ਕੀ ਮਹੱਤਤਾ ਹੈ ਇਸ ਥਾਂ ਦੀ?
ਮੱਤਾ ਜੀ ਦੇਖੋ, ਜਿਹੜੇ ਸੱਚੇ ਦਿਲ ਨਾਲ ਇੱਥੇ ਆਣ ਕੇ ਮੱਥਾ ਟੇਕਦੇ ਆ, ਉਹਨਾਂ ਕੋਲ ਬਾਬਾ ਦੀਪ ਸਿੰਘ ਜੀ ਕੋਲ ਮੰਨਦੇ ਆ ਸੱਚੇ ਦਿਲ ਨਾਲ, ਸਭ ਨੂੰ ਮਿਲਦਾ, ਸਾਰੇ ਆਣ ਕੇ ਤਾਂ ਹੀ ਇੱਥੇ ਆਣ ਕੇ ਚੁਪਹਿਰਾ ਕੱਟਦੇ ਆ।
ਤੁਹਾਨੂੰ ਕਦੇ ਕੁਝ ਇਦਾਂ ਦਾ ਹੋਇਆ ਕਿ ਤੁਸੀਂ ਮਨ 'ਚ ਕੋਈ ਆਸ ਲੈ ਕੇ ਆਏ ਹੋ, ਤੁਹਾਡੀ ਇੱਥੇ ਪੂਰੀ ਹੋਈ ਹੋਵੇ?
ਸਾਨੂੰ ਤਾਂ ਸਾਰਾ ਕੁਝ ਬਾਬਾ ਜੀ ਇੱਥੋਂ ਹੀ ਮਿਲਿਆ, ਸਭ ਕੁਝ ਇੱਥੋਂ ਮਿਲਿਆ ਸਾਨੂੰ।
ਤੁਸੀਂ ਹਰ ਵਾਰੀ ਆਉਂਦੇ ਹੋ ਇੱਥੇ?
ਹਾਂਜੀ, ਹਰ ਬੁੱਧਵਾਰ ਆਈਦਾ, ਐਤਵਾਰ ਆਈਦਾ ਜੀ ਇੱਥੇ।